ਅਸੀਂ ਕਾਂਗਰਸ ਦਾ ਵੀ ਜਿਤਾਤਾ ਗਾਂਧੀ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਖੜਾ ਸੀ, ਪਰ ਮੁੜ ਕੇ ਉਹਨੇ ਕਿਸੇ ਪਿੰਡ ਜਾ ਕੇ ਸ਼ੱਕ ਨਹੀਂ, ਕਿਤੇ ਜਾ ਕੇ ਵੀ ਤੁਹਾਨੂੰ ਕੋਈ ਕੰਮ ਹੈ, ਆਪਣੇ ਹਸਪੀਟਲ 'ਚ ਬੈਠਾ ਮਰੀਜ਼ ਦੇਖੀ ਗਿਆ, ਬਾਕੀ ਕਿਸੇ ਨਾਲ ਕੋਈ ਦੂਜੇ ਤੀਜੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਤੁਹਾਡੇ ਪਿੰਡ ਪਿੰਡ ਮੈਂ ਕਿਹਾ ਬੇਟੇ ਮੇਰਾ ਚੌਥਾ ਗੇੜਾ, ਚੌਥਾ ਗੇੜਾ ਮੇਰਾ ਤੁਹਾਡੇ ਪਿੰਡ 'ਚ। ਨਹੀਂ ਐਮਐਲਏ ਬਣ ਕੇ ਨਾ ਅਗਲਾ ਕਹਿੰਦਾ ਬਸ ਆਪਾਂ ਕੀ ਕਰਾਂਗੇ ਯਾਰ, ਇਲੈਕਸ਼ਨ ਟਾਈਮ ਹੀ ਚੱਲਾਂਗੇ। ਔਰ ਜਿਹੜੇ ਜਿਹੜੇ ਗੱਲਾਂ ਕਹੀਆਂ ਨੇ ਤੁਹਾਨੂੰ, ਉਹ ਪੂਰੀਆਂ ਵੀ ਕਰਾਂ। ਜਿਹਨਾਂ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਮੈਂ ਕਰ ਦੂੰ ਜਾਂ ਉਹ ਕਰ ਦੂੰ, ਮੈਂ ਇਹੀ ਕਹੂੰਗਾ, ਨਗਰ ਚ ਆਵਾਂਗੇ, ਇੱਥੇ ਹੀ ਆਵਾਂਗੇ, ਇੱਥੇ ਬੈਠ ਕੇ ਤੁਸੀਂ ਤੁਸੀਂ ਦੱਸਣਾ ਕਿ ਪਹਿਲਾਂ ਸਾਡਾ ਆਹ ਕੰਮ ਕਰੋ, ਉਹ ਕੰਮ ਕਰਾਵਾਂਗੇ, ਫਿਰ ਤੁਸੀਂ ਕਹਿਣਾ ਦੂਜਾ ਆਹ ਕੰਮ ਕਰੋ, ਫਿਰ ਇੱਕ ਕੰਮ ਪੂਰਾ ਕਰਕੇ ਦੂਜਾ ਛੇੜਾਂਗੇ। ਇਹ ਨਹੀਂ ਹੈ ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਉਹਦਾ ਕੋਈ ਫਾਇਦਾ ਨਹੀਂ। ਸੋ ਅੱਜ ਦਾ ਤੁਹਾਨੂੰ ਇੰਨਾ ਕਹਿਣਾ ਹੈ ਕਿ ਲੋਕ ਸਭਾ ਵਾਸਤੇ ਸਾਡੇ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਹੀ ਪੰਜ ਹਜ਼ਾਰ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ, ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਪੰਜ ਹਜ਼ਾਰ ਜਾਨਾਂ ਬਚਾਈਆਂ ਨੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ। ਸਹੀ ਮਾਇਨਿਆਂ ਦੇ ਵਿੱਚ ਜਦੋਂ ਕਿਸੇ ਪਰਿਵਾਰ ਦਾ ਕੋਈ ਜੀ ਚਲਾ ਜਾਂਦਾ ਤਾਂ ਉਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ। ਉਹ ਪਰਿਵਾਰ ਜਿਹਦਾ ਇਕੱਲੇ ਜੀ ਕਮਾਉਣ ਵਾਲਾ, ਉਸ ਪਰਿਵਾਰ ਨੂੰ ਪਤਾ ਲੱਗਦਾ ਕਿ ਹੁਣ ਉਹਨਾਂ ਤੇ ਕੀ ਬੀਤੂਗੀ। ਕੋਈ ਮੁੜ ਕੇ ਸੁਣਨ ਵਾਲਾ ਨਹੀਂ ਹੁੰਦਾ, ਕੋਈ ਦੇਖਣ ਵਾਲਾ ਨਹੀਂ ਹੁੰਦਾ। ਇੱਕ ਫੋਰਸ ਬਣਾਉਣ ਵਾਲੇ ਪੰਜ ਹਜ਼ਾਰ ਘਰਾਂ ਦੇ ਜਿਹੜੇ ਦੀਵੇ ਨੇ ਉਹ ਜਗਦੇ ਰਹਿ ਗਏ। ਜੇ ਕਿਤੇ ਇਹ ਸੜਕ ਸੁਰੱਖਿਆ ਫੋਰਸ ਨਾ ਬਣੀ ਹੁੰਦੀ ਤਾਂ ਪੰਜ ਹਜ਼ਾਰ ਸਾਡੇ ਭਰਾ, ਨੌਜਵਾਨ, ਬਜ਼ੁਰਗ ਅੱਜ ਇਸ ਦੁਨੀਆ ਤੋਂ ਚਲੇ ਜਾਂਦੇ। ਔਰ ਕਿਤੇ ਕੋਈ ਵੀ ਐਕਸੀਡੈਂਟ ਹੁੰਦਾ ਹੈ, ਦਸ ਮਿੰਟ ਦੇ ਵਿੱਚ ਵਿੱਚ ਜਿਹੜੀ ਗੱਡੀ ਪਹੁੰਚ ਕੇ ਉੱਥੋਂ ਉਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਜਿਹਦੇ ਕੋਈ ਐਕਸੀਡੈਂਟ ਹੋਇਆ। ਕਦੇ ਸੋਚਿਆ ਇਸ ਪਾਸੇ ਵੱਲ ਕਿਸੇ ਕਿਸੇ ਨੇ ਸੋਚਿਆ? ਪਰ ਜਿਨ੍ਹਾਂ ਦੇ ਜੀਅ ਬਚ ਗਏ ਉਹਨਾਂ ਨੂੰ ਪਤਾ ਕਿ ਹਾਂ, ਸਰਕਾਰ ਨੇ ਵਧੀਆ ਉਪਰਾਲਾ ਕੀਤਾ। ਅਸੀਂ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਆਜ਼ਾਦ ਦੇਸ਼ ਦੇ ਵਿੱਚ ਹਾਂ। ਸਹੀ ਮਾਇਨੇ ਦੇ ਵਿੱਚ ਪਿਛਲੀ ਜਦੋਂ ਇਲੈਕਸ਼ਨ ਹੋਈ ਹੈ ਤਾਂ ਬੀਜੇਪੀ ਵੱਲੋਂ ਸਾਡੇ ਭਰਾ ਜਿਹੜੇ ਫੌਜੀ ਸੀ ਉਹਨਾਂ ਦੀ ਗੱਡੀਆਂ ਤੇ ਅਟੈਕ ਕਰਵਾ ਕੇ ਸਾਡੇ ਕਿੰਨੇ ਭਰਾ ਉੱਥੇ ਸ਼ਹੀਦ ਹੋਏ। ਉਹਨਾਂ ਦੇ ਸ਼ਹੀਦਾਂ ਦੀ ਚਿਤਾ ਤੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਹੈ ਬੀਜੇਪੀ ਨੇ। ਮੁੜ ਕੇ ਉਹਨਾਂ ਪਰਿਵਾਰਾਂ ਕੰਨੀ ਕਿਸੇ ਨੇ ਅੱਖ
ਉਹ ਸਰ ਲਾਈਨ ਨਿਕਲੀ ਵੀ ਮੋਟਰ ਤੱਕ ਜੀ ਵੱਖਰੀ, ਸਿਰਫ ਇੱਕ ਜੰਪਰ ਜੰਪਰ ਲਾਉਂਦੇ ਨੇ ਜੀ, ਤਾਂ ਕਿ ਸਾਡੀ ਸਿੱਧੀ ਲਾਈਨ ਹੋ ਜੇ ਜੀ, ਸਾਨੂੰ ਉਹ ਦਿੱਕਤ ਤੋਂ ਰਾਹਤ ਮਿਲੇ ਤੇ ਕਿਸੇ ਐਕਸੀਅਨ ਸਾਹਿਬ ਨੂੰ ਕਹਿਣਾ ਪਵੇ ਕਿਸੇ ਨੂੰ।
ਮੈਂ ਦੀ ਲੋੜ ਮੈਂ ਜਿਹੜਾ ਬਾਈ ਕਹਿ ਰਿਹਾ ਨਿੰਦਰ, ਮੈਂ ਇਮੀਡੀਏਟ ਐਕਸ਼ਨ ਨਾਲ ਕਰਕੇ ਗੱਲਬਾਤ ਜੋ ਵੀ ਪੋਸੀਬਲ ਹੁੰਦਾ ਹੋਊਗਾ, ਉਹ ਜੇ ਕੋਈ ਕੋਰਟ ਦਾ ਇਹਦਾ ਕੋਰਟ ਕਮਿਸ਼ਨ ਦਾ ਨਹੀਂ ਹੋਊਗਾ, ਇਲੈਕਸ਼ਨ ਕਮਿਸ਼ਨ ਦਾ ਹੁਣੇ ਕਰਵਾ ਦਾਂਗੇ। ਜੇ ਇਨ ਕੇਸ ਇੱਕ ਪਰਸੈਂਟ ਕੋਈ ਇਦਾਂ ਦਾ ਹੋਇਆ ਤਾਂ ਚਾਰ ਤਰੀਕ ਤੋਂ ਬਾਅਦ ਉਹਦੇ ਵੀ ਜੈਂਪਰ ਪਵਾ ਦਾਂਗੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਤਾਂ ਹੁਣ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਨੇ ਕੁਝ ਨਹੀਂ ਦੇਖਣਾ, ਆਪਾਂ ਨੇ ਮੰਤਰੀ ਸਾਹਿਬ ਦੇਖਣੇ ਨੇ।
ਜੇ ਜੈਂਪਰ ਫੇਰ ਲੱਗਣਗੇ, ਜੇ ਵੋਟਾਂ ਪਾਓ ਕਿਤੇ ਕਹੋ ਵੀ ਵੋਟਾਂ ਪਾਉਣੀਆਂ ਫਿਰ ਜਿਹੜੇ ਲੱਗ।
ਬਸ, ਹਾਂ।